ਜਾਂ ਇਹਨਾਂ ਦੇ ਨਾਲ ਧੱਕੇਸ਼ਾਹੀ ਕਿੱਦਾਂ ਕਰਨੀ ਆ। ਸਿਰਫ ਹਰ ਵਕਤ ਉੱਪਰ ਬਹਿ
ਮੰਗਾਂ ਨਹੀਂ ਮੰਨਦੇ, ਹਾਏ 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 ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ, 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 ਮੁਰਦਾਬਾਦ। ਡਾਇਰੈਕਟਰ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਕਟਰੀ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ ਹਾਏ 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 ਹਾਏ। ਮੰਗਾਂ ਨਹੀਂ ਮੰਨਦੇ, ਹਾਏ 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 ਹਾਏ। ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ।
ਤੋਂ ਕੱਢ ਦਿਓ, ਜਦ ਕਿ ਕਾਨੂੰਨ ਇਹ ਕਹਿੰਦਾ ਵੀ ਉਹਦੀ ਸੁਣਵਾਈ ਹੋਣੀ ਚਾਹੀਦੀ ਆ, ਵੀ ਉਹ ਸੁਣਵਾਈ ਜਿਹੜੀ ਆ ਉਹ ਕਿਸੇ ਹੋਰ ਅਧਿਕਾਰੀ ਕੋ ਕਰਾਈ ਜਾਵੇ। ਖੋਹਣੀਆਂ, ਕਿਉਂਕਿ ਕੋਈ ਵੀ ਤੋਂ ਚਾਰ ਚਾਰ ਪੰਜ ਪੰਜ ਮਹੀਨੇ ਅੰਦਰ ਖਲੋਤੀਆਂ ਰਹਿੰਦੀਆਂ, ਤੇ ਜੇ ਉਹ ਹੀ ਉਹ ਸਮਾਨ ਚਵਾਂ ਪੰਜਾਂ ਮਹੀਨਿਆਂ ਬਾਅਦ ਪੈਣਾ, ਤੇ ਜਦੋਂ ਗੱਡੀ ਖਲੋਂਦੀ ਉਹਨੂੰ ਸਮਾਨ ਉਸੇ ਵੇਲੇ ਪਾਇਆ ਜਾਵੇ, ਉਹ ਰੂਟ ਤੇ ਜਾਵੇ।
ਪੰਜਾਹ ਬੱਸਾਂ ਪਾਈਆਂ ਇਹ ਸਰਕਾਰ, ਉਹਨਾਂ ਬੱਸਾਂ ਦਾ ਜਿਹੜਾ ਰਿਕਾਰਡ ਕਢਾ ਕੇ ਵੇਖ ਲੇ ਵੀ ਉਹ ਬੱਸਾਂ ਨੇ ਕਿੰਨਾ ਪ੍ਰੋਫਿਟ ਕਮਾਇਆ। ਇਹ ਸਰਕਾਰ ਨੂੰ ਸਾਡਾ ਇੱਕ ਸਵਾਲ ਆ ਵੀ ਜਾਂ ਤੇ ਹਰ ਜਗ੍ਹਾ ਮੀਡੀਆ ਗਾੜੀ ਇਹ ਬਿਆਨ ਦੇਣਾ ਬੰਦ ਕਰ ਦਿਓ ਵੀ ਸਾਡੀ ਇਮਾਨਦਾਰ ਸਰਕਾਰ ਨੇ ਇੰਨਾ ਰੈਵਨਿਊ ਵਧਾਇਆ, ਤੇ ਜਿਹੜਾ ਰੈਵਨਿਊ ਵਧਾ ਉਹ ਪੈਸਾ ਕਿੱਥੇ ਜਾਂਦਾ, ਕਿਹਦੀ ਜੇਬ 'ਚ ਜਾ ਰਿਹਾ, ਉਸ ਚੀਜ਼ ਦਾ ਜਵਾਬ ਜ਼ਰੂਰ ਦਿੱਤਾ ਜਾਵੇ ਮੀਡੀਆ ਗਾੜੀ।
ਜਿਹੜੀ ਤੁਸੀਂ ਕਹਿ ਰਹੇ ਹੋ ਜੀ ਦੇਸ਼ ਵਿਆਪੀ ਹੜਤਾਲ, ਉਹ ਇੱਕ ਅਲੱਗ ਮੁੱਦਾ ਆ ਜੀ। ਉਹ ਦੇਸ਼ ਦਾ ਮੁੱਦਾ ਟ੍ਰੇਡ ਯੂਨੀਅਨਸ ਨੇ ਦਿੱਤਾ ਹੋਇਆ ਸੱਦਾ, ਪਰ ਅਸੀਂ ਜਿਹੜਾ ਇਹ ਪੰਜਾਬ ਰੋਡਵੇਜ਼ ਪੀਆਰਟੀਸੀ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਪੱਚੀ ਗਿਆਰਾਂ ਵੱਲੋਂ ਨੌ, ਦਸ, ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਦਾ ਹੜਤਾਲ ਦਾ ਜਿਹੜਾ ਸੱਦਾ ਦਿੱਤਾ ਸੀ, ਅਸੀਂ ਅੱਜ ਉਹ ਹੜਤਾਲ ਉਸੇ ਸੰਬੰਧ 'ਚ ਕੀਤੀ ਹੈ ਜੀ। ਔਰ ਮੇਨ ਮਕਸਦ ਜਿਹੜਾ ਸਾਡਾ ਹੈਗਾ ਜੀ, ਕੱਚੇ ਕਾਮਿਆਂ ਨੂੰ ਪੱਕਾ ਕਰਨ ਵਾਸਤੇ ਜਿਹੜੀਆਂ ਕਮੇਟੀਆਂ ਇਹਨਾਂ ਨੇ ਬਣਾਈਆਂ ਸੀ, ਉਹਦੇ ਵਿੱਚ ਕੋਈ ਵੀ ਸਾਨੂੰ ਇਹਨਾਂ ਨੇ ਅਜੇ ਤੱਕ ਪ੍ਰੋਸੀਡਿੰਗ ਦੀ ਕਾਪੀ ਲਾ ਲਓ ਜਾਂ ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ। ਪਤਾ ਲੱਗਾ ਵੀ ਜਿਹੜੀ ਇਹਨਾਂ ਨੇ ਕੋਈ ਪਾਲਿਸੀ ਬਣਾਈ ਆ, ਉਹ ਵਾਪਸ ਆ ਗਈ ਹੈ, ਪਰਸੋਨਲ ਵਿਭਾਗ ਨੇ ਨਾਮਨਜ਼ੂਰ ਕਰਤੀ ਹੈ, ਜਿਹਦੇ ਕਰਕੇ ਸਭ ਵਰਕਰਾਂ 'ਚ ਰੋਸ ਹੈ। ਤੇ ਉਹਦੇ ਵਿੱਚ ਵਿੱਚ ਅਸੀਂ ਜੀ ਨੌ, ਦਸ, ਗਿਆਰਾਂ ਤਿੰਨ ਦਿਨ ਦੀ ਹੜਤਾਲ ਕੀਤੀ ਹੈ ਔਰ ਦਸ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਦਾ ਘਿਰਾਓ ਕਰਾਂਗੇ।
ਅੱਜ ਪੂਰੀ ਤਰ੍ਹਾਂ ਬੱਸਾਂ ਬੰਦ ਨੇ, ਸਟ੍ਰਾਈਕ ਹੈ ਪੂਰੀ?
ਸੰਪੂਰਨ ਹੜਤਾਲ ਆ ਜੀ। ਸਤਾਈ ਡਿਪੂ ਨੇ ਜੀ, ਅਠਾਰਾਂ ਡਿਪੂ ਸਾਡੇ ਪਨਬੱਸ ਦੇ ਤੇ ਨੌਂ ਡਿਪੂ ਜਿਹੜੇ ਸਾਡੇ ਉਹ ਹੈਗੇ ਪੀ ਆਰ ਟੀ ਸੀ ਦੇ। ਉਹ ਜੁਆਇੰਟ ਸਾਰੇ ਅਸੀਂ ਇੱਕੋ ਹੀ ਸਾਡੀ ਕਮੇਟੀ ਹੈ ਤੇ ਸਤਾਈ ਦੇ ਸਤਾਈ ਡਿਪੂ ਜਿਹੜੇ ਪੰਜਾਬ ਦੇ ਵਿੱਚ ਆ, ਸਾਰੇ ਆਲ ਓਵਰ ਪੰਜਾਬ ਰੋਡਵੇਜ਼ ਦੀਆਂ ਤੇ ਪੀ ਆਰ ਟੀ ਸੀ ਦੀਆਂ ਬੱਸਾਂ ਬੰਦ ਨੇ।
ਸਰਦਾਰ ਔਰ ਇਸ ਹੜਤਾਲ ਕਿੰਨੇ ਦਿਨ ਦੀ ਹੜਤਾਲ ਹੈ?
ਪਹਿਲਾਂ ਤਾਂ ਮੈਂ ਪੰਜਾਬ ਰੋਡਵੇਜ਼ ਪਨਬੱਸ ਪੀ ਆਰ ਟੀ ਸੀ ਤੋਂ ਸੂਬਾ ਸਲਾਹਕਾਰ ਬਲਜੀਤ ਸਿੰਘ ਗਿੱਲ। ਅੱਜ ਜਿਹੜੀ ਹੜਤਾਲ ਆ ਸਾਡੇ ਪੰਜਾਬ ਦੇ ਸਤਾਈਆਂ ਡਿਪੂਆਂ 'ਚ ਆ। ਔਰ ਬਾਰ-ਬਾਰ ਮੁੱਖ ਮੰਤਰੀ ਮੀਟਿੰਗ ਕਰਕੇ ਇੱਕ ਮਹੀਨੇ ਦਾ ਟਾਈਮ ਦਿੰਦੇ ਆ ਔਰ ਅੱਜ ਦੋ ਤਿੰਨ ਮਹੀਨੇ ਬੀਤ ਗਏ ਆ, ਪਰ ਅੱਜ ਤੱਕ ਕੋਈ ਉਹਨਾਂ ਨੇ ਕਮੇਟੀ ਵੀ ਬਣਾਈ ਸੀ, ਉਹ ਕਮੇਟੀ ਦੇ ਵਿੱਚ ਵੀ ਕੋਈ ਫੈਸਲਾ ਨਹੀਂ ਦਿੱਤਾ। ਇਹ ਰੋਜ਼ ਵਜੋਂ ਰੋਸ ਵਜੋਂ ਇਹ ਹੜਤਾਲ ਆ ਪੂਰੇ ਪੰਜਾਬ ਦੀ ਤੇ ਤਿੰਨ ਤਰੀਕ ਨੂੰ ਸਾਡੀ ਅੱਜ ਮੀਟਿੰਗ ਆ ਟਰਾਂਸਪੋਰਟ ਮੰਤਰੀ ਨਾਲ ਔਰ ਕੈਬਨਿਟ ਮੰਤਰੀ ਨਾਲ। ਜੇ ਕੋਈ ਇਹਦਾ ਸਿੱਟਾ ਨਾ ਨਿਕਲਿਆ, ਜੇ ਨਾ ਇਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ, ਫਿਰ ਅਸੀਂ ਪੂਰੇ ਪੰਜਾਬ ਦੀ ਹੜਤਾਲ ਕਰਕੇ ਤੇ ਕੱਲ੍ਹ ਜਿਹੜਾ ਵਾ ਆਪਾਂ ਮੁੱਖ ਮੰਤਰੀ ਦੇ ਰੋਸ ਵਜੋਂ ਉਹਨਾਂ ਨੂੰ ਪੁੱਛਾਂਗੇ, ਸਵਾਲ ਪੁੱਛਾਂਗੇ ਜਾ ਕੇ ਉਹਦੇ ਘਰ ਦੇ ਅਗਾੜੀ ਕਿ ਸਾਡਾ ਜਿਹੜੇ ਕਿਉਂ ਬਾਰ-ਬਾਰ ਮੀਟਿੰਗ ਕਰਕੇ ਤੇ ਸਾਨੂੰ ਕਿਉਂ ਸਾਡੀ ਮੰਗਾਂ ਨਹੀਂ ਮੰਨ ਰਹੇ।